ਦੇਖੋ ਬਈ, ਲੁਧਿਆਣਾ ਗਿੱਲ ਪੈਟਰੋਲ ਪੰਪ ਤੇ ਦੇਖੋ, ਇੱਕ ਕੁੜੀ ਨੇ ਨਿਹੰਗ ਸਿੰਘ ਵੱਲ ਚੱਕੀ ਚੱਪਲ। ਯਾਰ, ਇਹ ਬਹੁਤ ਮਾੜੀ ਗੱਲ ਆ, ਕੁਝ ਸਮਝਣਾ ਚਾਹੀਦਾ ਗਾ, ਠੀਕ ਹੈ ਨਾ? ਭਾਵੇਂ ਮੁੰਡਾ ਭਾਵੇਂ ਕੁੜੀ ਆ, ਕੁਝ ਵੀ ਹੈ, ਪਰ ਉਹਨੂੰ ਸਮਝਣਾ ਜ਼ਰੂਰ ਚਾਹੀਦਾ ਗਾ, ਆਦਰ ਸਤਿਕਾਰ ਕਰਨਾ ਚਾਹੀਦਾ। ਫਿਰ ਇਹ ਬੇਇੱਜ਼ਤੀ ਦਾ ਕਾਰਨ ਬਣ ਜਾਂਦਾ। ਹੁਣ ਦੇਖੋ, ਫਿਰ ਮਾਫੀ ਵਾਲੀ ਗੱਲ ਨਹੀਂ ਬਣਨੀ, ਲੈ ਗਏ ਚੱਕ ਕੇ ਥਾਣੇ ਦੇ ਵਿੱਚ ਤੇ ਹੁਣ ਦੇਖੋ ਕੀ ਸਲੂਕ ਹੋਊਗਾ। ਬਾਅਦ ਵਿੱਚ ਫੋਨ ਤੇ ਘਰ ਦੇ ਵੀ ਪਰੇਸ਼ਾਨ। ਚਲੋ, ਜੋ ਵੀ ਗੱਲਬਾਤ ਕੀਤੀ ਜਾਂਦੀ ਹੈ, ਉਸ ਨੂੰ ਉਸ ਉੱਥੇ ਸਮਝਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਆਪਣੇ ਆਪ ਨੂੰ ਅਤੇ ਦੂਸਰੇ ਨੂੰ ਸਮਝਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਨਾ ਕਿ ਗੱਲ ਅੱਗੇ ਵਧਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਇੱਦਾਂ ਫਿਰ ਕਹਿ ਦਿੰਦੇ ਆ ਵੀ ਨਿਹੰਗ ਸਿੰਘਾਂ ਦੇ ਵਿੱਚ ਗਲਤੀ ਹੈ, ਠੀਕ ਹੈ ਨਾ?